ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ। ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ। ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਨਹੀਂ ਆ, ਨਹੀਂ ਉਹ ਯਾਰ। ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਜਲੰਧਰ ਦੇ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਤਸਵੀਰਾਂ CCTV 'ਚ ਕੈਦ ਹੋਈਆਂ ਨੇ। ਤਸਵੀਰਾਂ ਵੇਖਣ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਖਿਰਕਾਰ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਗੁੰਡਾ ਰਾਜ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਜਲੰਧਰ ਦੇ ਭਾਰਗਵ ਕੈਂਪ ਇਲਾਕੇ ਦੀਆਂ ਨੇ, ਜਿੱਥੇ ਇੱਕ ਜੁਐਲਰ ਨੂੰ ਪਿਸਤੌਲ ਵਿਖਾ ਕੇ ਲੱਖਾਂ ਦੀ ਨਕਦੀ ਤੇ ਉਹਦੇ ਦੁਕਾਨ ਦਾ ਸਾਰਾ ਸਮਾਨ ਲੁੱਟ ਲਿਆ ਗਿਆ। ਇਹ ਘਟਨਾ ਥਾਣਾ ਭਾਰਗਵ ਕੈਂਪ ਦੀ, ਜਿੱਥੇ ਪੁਲਿਸ ਮੌਕੇ ਤੇ ਫਿਲਹਾਲ ਪਹੁੰਚ ਚੁੱਕੀ ਹੈ ਤੇ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਭਾਰਗਵ ਕੈਂਪ 'ਚ ਸਥਿਤ ਜੁਐਲਰ ਦੀ ਦੁਕਾਨ ਜਿਵੇਂ ਹੀ ਦੁਕਾਨਦਾਰ ਨੇ ਖੋਲ੍ਹੀ ਤਾਂ ਪਿਸਤੌਲ ਵਿਖਾ ਕੇ ਕੁਝ ਲੁਟੇਰੇ ਅੰਦਰ ਵੜੇ ਤੇ ਸਾਰਾ ਕੁਝ ਲੁੱਟ ਕੇ ਫਰਾਰ ਹੋ ਗਏ।
ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ। ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਹਾਲਾਂਕਿ ਇਹ ਘਟਨਾ CCTV 'ਚ ਕੈਦ ਹੋਈ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਹੈ, ਉਸਨੇ ਪੰਜਾਬ ਸਰਕਾਰ ਦੀ ਔਰ ਪੰਜਾਬ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ। CCTV ਤਸਵੀਰਾਂ ਸਾਫ਼ ਤੌਰ ਤੇ ਦੱਸ ਰਹੀਆਂ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਤਿੰਨ ਬਦਮਾਸ਼ ਇੱਕ ਜੁਐਲਰ ਦੀ ਦੁਕਾਨ 'ਚ ਵੜਦੇ ਨੇ, ਪਿਸਤੌਲ ਦਿਖਾਉਂਦੇ ਨੇ, ਵਪਾਰੀ ਨੂੰ ਡਰਾਉਂਦੇ ਨੇ ਔਰ ਕਿਵੇਂ ਉਹਦੀ ਦੁਕਾਨ ਤੇ ਪਿਆ ਕੈਸ਼ ਤੇ ਗਹਿਣਾ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਯਾਨੀ ਕਿ ਜੁਐਲਰੀ ਦੀ ਵੱਡੀ ਲੁੱਟ ਜਿਹੜੀ ਹੈ ਉਹ ਇੱਥੇ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਤੇ ਸਥਾਨਕ ਲੋਕ ਵੀ ਮੌਕੇ ਤੇ ਪਹੁੰਚੇ ਨੇ ਔਰ ਲਗਾਤਾਰ ਇਸ ਪੂਰੀ ਘਟਨਾ ਨੂੰ ਲੈ ਕੇ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ।
ਅੱਜ ਸਵੇਰੇ ਤੜਕੇ ਇਹ ਜਦੋਂ ਦਸ ਵਜੇ ਬਾਜ਼ਾਰ ਖੁੱਲ੍ਹਿਆ ਹੈਗਾ, ਉਦੋਂ ਵਿਜੇ ਜੁਐਲਰਸ ਕਰਕੇ ਜੁਐਲਰੀ ਦੀ ਸ਼ਾਪ ਹੈਗੀ ਆ ਭਾਰਗਵ ਕੈਂਪ ਬਾਜ਼ਾਰ ਦੇ ਵਿੱਚ, ਔਰ ਜਦੋਂ ਖੋਲ੍ਹਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਤਿੰਨ ਜਿਹੜੇ ਨੌਜਵਾਨ ਆਏ ਹੈਗੇ ਆ, ਜਿਨ੍ਹਾਂ ਨੇ ਆਪਣਾ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਹੁੱਡੀਆਂ ਪਾਈਆਂ ਸੀਗੀਆਂ, ਤੇ ਉਹਨਾਂ ਨੇ ਆਉਂਦੇ ਸਾਰ ਹੀ ਇਹਨਾਂ ਨੂੰ ਗਨ ਪੁਆਇੰਟ ਦੇ ਉੱਤੇ ਇਹਨਾਂ ਕੋਲੋਂ ਕੁਝ ਜੁਐਲਰੀ ਤੇ ਕੁਝ ਜਿਹੜੀ ਅ, ਪੈਸੇ ਹੈਗੇ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ, ਤੇ ਇਹਨਾਂ ਕੋਲ ਲੁੱਟ ਕੇ ਲਗਾਏ ਹੈਗੇ ਆ। ਮੌਕੇ ਤੇ ਪਹੁੰਚੇ ਆ ਤੇ ਸਾਡੇ ਸੀਆਈਏ ਇੰਸਪੈਕਟਰ ਤੇ ਸਪੈਸ਼ਲ ਸੈੱਲ ਕ੍ਰਾਈਮ ਬ੍ਰਾਂਚ ਵਾਲੇ ਇੰਸਪੈਕਟਰ ਸਾਹਿਬ ਤੇ ਏਡੀਸੀਪੀ ਕ੍ਰਾਈਮ, ਏਸੀਪੀ ਵੈਸਟ, ਸਾਰੇ ਸਾਰੇ ਅਫਸਰ ਹੀ ਮੌਕੇ ਤੇ ਆ ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਆ ਔਰ ਉਹ ਕੈਲਕੂਲੇਟ ਕਰ ਰਹੇ ਆ ਵੀ ਸਾਡਾ ਕੀ ਨੁਕਸਾਨ ਹੋਇਆ ਹੈਗਾ। ਤੇ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਸੀਆਈਏ ਦੀਆਂ ਤੇ ਕ੍ਰਾਈਮ ਬ੍ਰਾਂਚ ਦੀਆਂ, ਸਪੈਸ਼ਲ ਸੈੱਲ ਦੀਆਂ ਜਿਹੜੀਆਂ, ਉਹ ਅਸੀਂ ਮੂਵ ਕਰਾਤੀਆਂ ਹੈਗੀਆਂ ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਜੋ ਬਿਆਨ ਲਿਖਾਉਂਦੇ ਹੈਗੇ, ਉਸ ਮੁਤਾਬਕ ਪਰਚਾ ਦਰਜ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰਕਾਰੀ ਨੁਮਾਇੰਦੇ ਇਸ ਪੂਰੇ ਮਸਲੇ ਤੇ ਚੁੱਪੀ ਵੱਟੀ ਬੈਠੇ ਨੇ। ਪਰ ਹੁਣ ਸਵਾਲ ਵੱਡਾ ਹੈ ਕਿ ਜੇ ਪੰਜਾਬ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਹੁੰਦੀਆਂ ਰਹੀਆਂ ਤੇ ਆਖਿਰਕਾਰ ਕਿਸ ਤਰ੍ਹਾਂ ਪੰਜਾਬ ਸਰਕਾਰ ਦੇ ਕਾਨੂੰਨ ਵਿਵਸਥਾ ਦੇ ਦਾਅਵਿਆਂ ਤੇ ਭਰੋਸਾ ਕੀਤਾ ਜਾਏ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ।